ਐਨਆਰਆਈ ਦੁਆਬਾ ਸਪੋਰਟਸ ਕਲੱਬ ਰਜਿਸਟਰ ਵੱਲੋਂ ਸੰਘਵਾਲ ਵਿਖੇ ਤੀਸਰਾ ਕਬੱਡੀ ਕੱਪ ਸ਼ਹੀਦ ਬੰਤਾ ਸਿੰਘ ਅਰੂੜ ਸਿੰਘ ਸਟੇਡੀਅਮ ਸੰਘਵਾਲ ਵਿਖੇ ਅੱਠ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ।
ਇਹ ਜਿਹੜਾ ਭਾਜੀ ਸਾਡਾ ਤੀਸਰਾ ਕਬੱਡੀ ਕੱਪ ਹੋ ਰਿਹਾ ਨਾ, ਇਹ ਐਨਆਰਆਈ ਦੁਆਬਾ ਸਪੋਰਟਸ ਕਲੱਬ, ਸਮੂਹ ਨਗਰ ਪੰਚਾਇਤ ਤੇ ਇਲਾਕਾ ਨਿਵਾਸੀਆਂ ਵੱਲੋਂ ਕਰਾਇਆ ਜਾਂਦਾ।
ਇਹਦੇ ਵਿੱਚ ਭਾਜੀ ਕਿੰਨੀਆਂ ਟੀਮਾਂ ਔਰ ਕਿੱਥੋਂ ਕਿੱਥੋਂ ਦੀਆਂ ਕਲੱਬਾਂ ਆ ਰਹੀਆਂ ਜੀ?
ਇਹ ਸਰਦਾਰ ਸੁਰਿੰਦਰ ਸਿੰਘ ਨਿੱਝਰ, ਜੋ ਕਿ ਬਹੁਤ ਵੱਡੇ ਸਮਾਜ ਸੇਵੀ ਸੀ, ਉਹਨਾਂ ਦੀ ਯਾਦ 'ਚ ਕਰਵਾਇਆ।
ਠੀਕ ਹੈ ਜੀ। ਤੇ ਇਹਦੇ ਵਿੱਚ ਮੁੱਖ ਮਹਿਮਾਨ ਕੌਣ ਹੋਣਗੇ ਜੀ?
ਇਹਦੇ ਵਿੱਚ ਮੁੱਖ ਮਹਿਮਾਨ ਜੀ ਪਵਨ ਕੁਮਾਰ ਟੀਨੂ ਜੀ ਹੋਣਗੇ ਤੇ ਨਾਲ ਹੋਰ ਸਾਡੇ ਵੱਡੇ ਲੀਡਰ ਸਾਹਿਬਾਨ ਹੋਣਗੇ।
ਕਿੰਨੀਆਂ ਕਲੱਬਾਂ ਹਿੱਸਾ ਲੈ ਰਹੀਆਂ ਭਾਜੀ ਇਹਦੇ ਵਿੱਚ?
ਇਹਦੇ ਵਿੱਚ ਛੇ ਕਲੱਬਾਂ ਇੰਟਰਨੈਸ਼ਨਲ ਵੱਡੀਆਂ ਕਲੱਬਾਂ ਹਿੱਸਾ ਲੈ ਰਹੀਆਂ। ਪਝੱਤਰ ਕਿਲੋ ਦੀਆਂ ਵੀ ਛੇ ਟੀਮਾਂ ਖੇਡਣਗੀਆਂ, ਟੋਟਲ ਬਾਰਾਂ ਟੀਮਾਂ ਹਿੱਸਾ ਲੈ ਰਹੀਆਂ।
ਤੇ ਕਿੰਨਾ ਆਪਾਂ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਕਿੰਨਾ ਰੱਖਿਆ ਹੋਇਆ ਜੀ?
ਇਹਦਾ ਜੀ ਪਹਿਲਾ ਪ੍ਰਾਈਜ਼ ਹੈਗਾ ਦੋ ਲੱਖ ਰੁਪਈਆ, ਦੂਜਾ ਪ੍ਰਾਈਜ਼ ਡੇਢ ਲੱਖ ਰੁਪਈਆ। ਜਿਹੜੇ ਬੈਸਟ ਮੁੰਡੇ ਆਉਣਗੇ ਉਹਨਾਂ ਲਈ ਬੁਲਟ ਮੋਟਰਸਾਈਕਲ ਨੇ, ਹੋਰ ਦਰਸ਼ਕਾਂ ਲਈ ਬਹੁਤ ਲੱਕੀ ਕੂਪਨ ਆ, ਫਰਿੱਜ, ਵਾਸ਼ਿੰਗ ਮਸ਼ੀਨਾਂ, ਹੋਰ ਬਹੁਤ ਬਹੁਤ ਮਤਲਬ ਜ਼ਿਆਦਾ ਉਹਨਾਂ ਲਈ ਆਪਾਂ ਇਨਾਮ ਰੱਖੇ।
ਕੋਈ ਅਹ, ਅਹ, ਅਖਾੜਾ ਵੀ ਕਰਵਾਇਆ ਜਾ ਰਿਹਾ ਲੋਕ ਗਾਇਕਾਂ ਵੱਲੋਂ?
ਹਾਂਜੀ, ਇਹਦੇ ਵਿੱਚ ਪੰਜਾਬ ਦੇ ਮਸ਼ਹੂਰ ਸਿੰਗਰ ਬਲਕਾਰ ਅਖੀਲਾ ਜੀ ਤੇ ਬੀਬੀ ਗੁਲਸ਼ਨ ਜੀ ਆ ਰਹੇ ਨੇ, ਉਹਨਾਂ ਦਾ ਅਖਾੜਾ ਲੱਗੂਗਾ ਜੀ, ਉਹ ਉੱਥੇ ਦਰਸ਼ਕਾਂ ਦਾ ਮਨੋਰੰਜਨ ਕਰਨਗੇ।
ਲਾਸਟ ਵਿੱਚ ਸਵਾਲ ਦੱਸ ਦਿਓ ਕਿ ਨੌਜਵਾਨ ਜਿੱਦਾਂ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਜ਼ਿਆਦਾ ਅਹ, ਪਏ ਹੋਏ ਨੇ, ਉਹਨਾਂ ਨੂੰ ਸੇਧ ਦੇਣ ਲਈ, ਉੱਚਾ ਚੁੱਕਣ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਤਾਂ ਜੀ ਜਿਹੜੇ ਜਿਹੜੇ ਖੇਡ ਮੇਲੇ ਆ ਜਾਂ ਕੁਛ ਵੀ ਆ, ਇਹ ਨਵੀਂ ਯੂਥ ਜਿਹੜੀ, ਨਵੇਂ ਬੱਚੇ ਜਿਹੜੇ ਉਹ ਦੇਖਣ, ਉਹ ਦੇਖ ਕੇ ਉਹਨਾਂ ਦੇ ਮਨ ਦੇ ਵਿੱਚ ਇੱਕ ਇੱਛਾ ਆਵੇ ਵੀ ਗਰਾਊਂਡਾਂ 'ਚ ਖੇਡੀਏ ਆਪਾਂ, ਆਪਣੇ ਦੇਸ਼ ਦਾ, ਪਿੰਡ ਦਾ ਨਾਂ ਉੱਚਾ ਕਰੀਏ, ਇਹ ਨਸ਼ਿਆਂ ਦੀ ਦਲਦਲ 'ਚੋਂ ਬਾਹਰ ਆ ਸਕੀਏ ਜਾਂ ਇਸ ਦਲਦਲ 'ਚ ਨਾ ਫਸੀਏ। ਇਹ ਇਸੇ ਮੋਟਿਵ ਨਾਲ ਖੇਡ ਮੇਲੇ ਹੁੰਦੇ ਆ ਜੀ।
ਇਸ ਕਬੱਡੀ ਟੂਰਨਾਮੈਂਟ ਨੂੰ ਉੱਪਰ ਉੱਚਾ ਹੋਰ ਉੱਚਾ ਪੱਧਰ ਤੇ ਲਿਜਾਣ ਲਈ ਕਿਸੇ ਅਹ, ਕਲੱਬਾਂ ਵੱਲੋਂ ਜਾਂ ਕਿਸੇ ਹੋਰ ਐਨ ਆਰ ਆਈ ਵੀਰਾਂ ਵੱਲੋਂ ਕੋਈ ਹੋਰ ਵੱਡੇ ਪੱਧਰ ਤੇ ਸਹਿਯੋਗ ਕੀਤਾ ਜਾ ਰਿਹਾ ਜਾਂ ਕਰਨ ਦੀ ਲੋੜ ਹੈ ਅੱਗੇ?
ਦੇਖੋ, ਗੱਲ ਇਹ ਆ ਜੀ ਵੀ ਇਹ ਜਿਹੜੇ ਟੂਰਨਾਮੈਂਟ ਖੇਡ ਮੇਲੇ ਆ, ਇਹ ਤਾਂ ਹੁੰਦੇ ਐਨ ਆਰ ਆਈ ਵੀਰਾਂ ਸਿਰ ਤੇ ਆ, ਤੇ ਐਨ ਆਰ ਆਈ ਵੀਰ ਹੀ ਕਰਾਉਂਦੇ ਆ ਜੀ। ਸਾਡੇ ਭਾਜੀ ਹਰਮਨ ਚਾਹਲ ਜੀ ਆਏ ਨੇ, ਸਾਡੇ ਹੋਰ ਬੜੇ ਸੱਜਣ ਆਏ ਨੇ, ਉੱਥੇ ਬੈਠੇ ਵੀ ਸੱਜਣ ਮਦਦ ਕਰ ਰਹੇ ਆ, ਤੇ ਸਾਡੇ ਸਾਰੇ ਇਲਾਕਾ ਨਿਵਾਸੀ, ਸਾਰੇ ਵੀਰ ਭਰਾ, ਇਹ ਹੈ ਹੀ ਸਾਰਿਆਂ ਸਹਿਯੋਗ ਨਾਲ।
ਅੱਠ ਭਾਈ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਾਡੇ ਐਨਆਰਆਈ ਦੁਆਬਾ ਸਪੋਰਟਸ ਕਲੱਬ ਪਿੰਡ ਸੰਘਵਾਲ ਅਤੇ ਇਲਾਕਾ ਨਿਵਾਸੀ ਅਤੇ ਗ੍ਰਾਮ ਪੰਚਾਇਤ ਸਾਡੇ ਪਿੰਡ ਦੀ ਅਤੇ ਸਾਡੇ ਸਾਰੇ ਪ੍ਰਬੰਧਕਾਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਆਲੇ ਦੁਆਲੇ ਜਿੰਨਾ ਸਾਡਾ ਚਾਲੀ ਪੰਜਾਹ ਪਿੰਡ ਆ, ਸੌ ਪਿੰਡ ਆ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਅੱਠ ਫਰਵਰੀ ਨੂੰ ਦਿਨ ਸ਼ਨੀਚਰਵਾਰ ਸੰਘਵਾਲ ਦੇ ਸਟੇਡੀਅਮ ਦੇ ਵਿੱਚ ਸਾਰੇ ਜਣੇ ਪਹੁੰਚੋ, ਮੈਚਾਂ ਦਾ ਆਨੰਦ ਮਾਣੋ। ਇੱਥੇ ਟੌਪ ਦੀਆਂ ਛੇ ਟੀਮਾਂ ਤੋਂ ਉੱਪਰ ਦੀਆਂ ਬਣੀਆਂ ਆ, ਜਿਹਦੇ ਵਿੱਚ ਸਾਰੇ ਨਾਮੀ ਪਲੇਅਰ ਖੇਲਣੇ ਆ। ਅਤੇ ਸਾਡੇ ਕੋਲ ਯੂਥ ਨੂੰ ਉਤਸ਼ਾਹ ਕਰਨ ਲਈ ਅਸੀਂ ਪਝੱਤਰ ਕਿਲੋ ਦੀਆਂ ਵੀ ਛੇ ਟੀਮਾਂ ਬਣਾਈਆਂ। ਕੱਲ੍ਹ ਨੂੰ ਇਹ ਜਿਹੜੇ ਬੱਚੇ ਆਪਣੇ ਇਹ ਖੇਲ ਕੇ ਤੰਦਰੁਸਤ ਹੋਣ ਅਤੇ ਕੰਪੀਟੀਸ਼ਨ ਦੇਣ ਵਾਲੇ ਬਣਨ, ਫਿਰ ਰੱਬ ਕਰੇ, ਮਿਹਰ ਕਰੇ, ਇਹ ਜਿੱਦਾਂ ਵੀ ਵਧੀਆ ਖੇਲਦੇ ਆ, ਫਿਰ ਪ੍ਰਮੋਟਰ ਆਪਾਂ ਹੀ ਬਾਹਰਲੇ ਸਾਰਿਆਂ ਨੂੰ ਚੱਕ ਕੇ ਲੈ ਜਾਂਦੇ ਆ, ਬਾਹਰ ਵੀ ਖਿਲਾਉਂਦੇ ਆ, ਸਪਾਂਸਰ ਕਰਦੇ ਆ। ਚਲੋ ਇੱਦਾਂ ਹੀ ਤਿਲ ਫੁੱਲ ਬਣ ਕੇ ਅਗਲਿਆਂ ਦਾ ਰੋਜੀ ਰੋਟੀ ਚੱਲਦਾ ਅਤੇ ਉਹ ਰੀਤ ਫਾਈਨੈਂਸ਼ਲੀ ਵੀ ਸਟਰੋਂਗ। ਅਤੇ ਬਾਕੀ ਸਾਡੇ ਫਸਟ ਪ੍ਰਾਈਜ਼ ਦੋ ਲੱਖ ਰੁਪਈਆ, ਸੈਕਿੰਡ ਡੇਢ ਲੱਖ ਅਤੇ ਬੈਸਟ ਰੇਡਰ ਸਟਾਪਰ ਨੂੰ ਬੁਲਟ ਮੋਟਰਸਾਈਕਲ ਆ ਅਤੇ ਦਰਸ਼ਕਾਂ ਦੇ ਮਨੋਰੰਜਨ ਲਈ ਤਕਾਲਾਂ ਨੂੰ ਅਖਾੜਾ ਵੀ ਲੱਗੂਗਾ ਅਤੇ ਪਲੱਸ ਉਹਨਾਂ ਲਈ ਕੂਪਨ ਵੀ ਕੱਢੇ ਜਾਣਗੇ। ਅਤੇ ਜੋ ਵੀ ਸਾਡੀ ਕਲੱਬ ਵੱਲੋਂ ਜਿੰਨਾ ਕੁ ਵੀ ਅਸੀਂ ਕਰ ਸਕਦੇ ਹੋਏ ਕਰਦੇ ਹਾਂ। ਸਾਡਾ ਤੀਸਰਾ ਕਬੱਡੀ ਕੱਪ ਆ ਅਤੇ ਉਮੀਦ ਕਰਦੇ ਹਾਂ ਵੀ ਤੁਹਾਡੇ ਆਸ਼ੀਰਵਾਦ ਦੇ ਨਾਲ ਹਰੇਕ ਸਾਲ ਕੁਛ ਨਵੀਂ ਪਿਰਤ ਪਾਇਆ ਕਰਾਂਗੇ ਅਤੇ ਬਸ ਤੁਹਾਡਾ ਸਹਿਯੋਗ ਚਾਹੀਦਾ ਅਤੇ ਸਭ ਤੋਂ ਵੱਧ ਉੱਪਰ ਉੱਠ ਕੇ ਤੁਹਾਡੀ ਹਾਜ਼ਰੀ। ਧੰਨਵਾਦ।